ਬਲੌਗ ਦੀ ਨਹੀਂ, ਬਲੌਗ ਤਾਂ ਸ਼ੁਰੂ ਕੀਤਾ ਆ, ਇਹ ਤਾਂ ਕੰਮ ਸ਼ੁਰੂ ਹੋਇਆ ਹੈ। ਕੀ ਤੋਂ ਦਿਖਾ ਦਈਏ ਮਾੜਾ ਜਿਹਾ, ਉਬਾਲਾ ਆ ਗਿਆ ਹਨਾ। ਕਿੱਥੇ ਆ ਗਿਆ? ਨਹੀਂ ਨਹੀਂ, ਹਜੇ ਨਹੀਂ, ਦਿਖਾ ਦੇ ਕਿੱਥੇ ਆ ਗਿਆ ਉਬਾਲਾ, ਹਜੇ ਨਹੀਂ ਆਇਆ। ਤੇ ਨਾ ਨਾ ਹਜੇ ਤਾਂ ਵੈਸੇ ਵੀ ਨਹੀਂ ਫੁਕਰੀ ਨਹੀਂ ਮਾਰਦਾ, ਨੈਚੁਰਲ ਚੀਜ਼ਾਂ ਤੁਹਾਨੂੰ ਦਿਖਾਉਂਦਾ ਨਾ ਮੈਂ। ਜੇ ਕਿਤੇ ਤਾਂ ਪਟੇ ਵਾਲੀ ਮੋਟਰ ਕਹਿੰਦਾ ਧਿਆਏ ਨਹੀਂ ਤੇ ਆਉਂਦੀ, ਜੱਟਾਂ ਨੇ ਮੱਛੀਆਂ ਸੱਟਤੀਆਂ ਮੱਛੀਆਂ। ਕਰੋ ਤਾਂ ਫਿਰ ਪਾਣੀ ਚੈੱਕ। ਤੇ ਦੋਨਾਂ ਪਾਸੇ ਨੂੰ ਛੱਡਿਆ, ਇੱਧਰ ਵੀ ਤੇ ਉੱਧਰਲੀ ਸਾਈਡ ਨੂੰ ਵੀ। ਕਿਤੇ ਨਾ ਹੁਣ ਨੂੰ ਇੱਥੇ ਹੁੰਦਾ ਖੇਡਦਾ ਰਹਿੰਦਾ ਤਾਂ ਉਹਦਾ ਮਤਲਬ ਕ- ਬਾਜੀ ਜੰਡ ਵਾਲਿਆ, ਬਾਜੀ ਜੰਡ 'ਚ ਉਹਦਾ ਨਾਂ ਆਉਣਾ ਹੈਗਾ ਵੀਰੀ ਬੰਬ ਤੇ ਬਾਜੀ ਜੰਡ। ਪਾ ਗੇਰ ਸਾਲਾ ਬੈਗ ਪਾਤਾ ਪਹਿਲਾਂ ਪਾ। ਹਾਂ, ਇਹ ਮੌ ਇਹ ਮੌਸਮ ਆ ਦੇਖੋ, ਉਹਦੇ ਲਾ ਲਿਆ ਨਾ ਕੋਟ, ਇਹ ਉਲਟ ਚੱਲਦਾ ਹੈ ਮੌਸਮ ਦੇ। ਜਿਹਦਾ ਬੰਨੇ ਬਾਟੇ ਦੇ ਆ, ਇਹ ਤਦੇ ਨਹੀਂ ਮੈਂ ਬਾਹਰ ਜਾਂਦਾ ਨਾ ਕੈਨੇਡਾ ਅਮਰੀਕਾ, ਇਦਾਂ ਕਹੀ ਜਾਵੇ ਜੋ ਵੀਜ਼ਾ ਨਾ ਮਿਲੇ। ਨਹੀਂ ਉੱਦਾਂ ਤਾਂ ਹਜੇ ਖੱਬੇ ਪਾਸੇ ਮੌਤ ਹੈ ਬਚੋ, ਉਹ ਮੋੜਿਆ ਨਾ, ਉਹ ਕਹਿੰਦਾ ਮੌਤ ਹੈ। ਹੋ ਗਿਆ ਸ਼ਗਨ ਹੀ ਹੋ ਗਿਆ, ਮਤਲਬ ਮਿਲਿਆ ਨਹੀਂ ਹੈ। ਉਦੋਂ ਬਾਅਦ ਤੂੰ ਜਨੂਨ ਹੀ ਗਏ ਹਨਾ। ਆਹ ਰਾਹ ਜਾਂਦਾ ਆਪਣਾ, ਉਹ ਮੂਹਰੇ ਆਪਣਾ ਹੈਗਾ ਘਰ ਹਨਾ, ਆਹ ਆਪਣਾ ਖੂਹ ਆ, ਮਤਲਬ ਫੇਸ ਟੂ ਫੇਸ ਹੀ ਆ ਨਾ।
ਬਾਰਾਂ ਗਾਉਂ ਕੀ ਟਰੈਲੀਆਂ ਖੜੀ ਹੈ ਭੰਗੂਆਂ ਕੀ, ਮੱਸੇ ਰੰਗੜ ਦਾ ਸਿਰ ਵੱਢ ਕੇ ਜਾਏ ਤੇ ਭੰਗੂ ਗੋਤ ਹੈ।
ਹਾਂਜੀ, ਕਿੱਦਾਂ ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਫਿਰ ਮੈਂ ਕਿਹਾ ਵਲੌਗ ਹੀ ਸ਼ੁਰੂ ਕਰ ਲੈਂਦੇ ਆ ਨਾ ਨਵਾਂ, ਪੁਰਾਣੇ ਉਹ ਫਿਨਿਸ਼ ਕਰਤੇ ਸੀ ਆਪਾਂ ਐਡਿਟ ਕਰਕੇ, ਫਿਰ ਮੈਂ ਕਿਹਾ ਇੱਕ ਨਵਾਂ ਲੀਹ ਧਰ ਲਈ ਹੈ ਨਾ ਨਵੇਂ ਵਲੌਗ ਦੀ। ਹੋਰ ਸੁਣਾਓ ਕੀ ਹਾਲ ਚਾਲ? ਤੇ ਕਣਕ ਨੂੰ ਪਾਣੀ ਲੱਗਦਾ ਤੇ ਇੱਧਰ ਦੇਖੋ ਆਹ ਵੀ ਬਾਸਮਤੀ ਡਿੱਗ ਪਈ। ਇਹ ਤਕਰੀਬਨ ਸਾਡੇ ਨਹੀਂ, ਸਾਰਿਆਂ ਦੇ ਆਲੇ ਦੁਆਲੇ ਏਰੀਏ ਸਾਰਿਆਂ ਦੇ ਤਾਂ ਡਿੱਗਣ ਲੱਗ ਪਈ, ਤੇਲਾ ਜਿਹਾ ਪੈਣ ਲੱਗ ਪਿਆ ਬਿਮਾਰੀ ਜੀ। ਤੇ ਮੋਟਰ ਸਾਡੀ ਦਾ ਪ੍ਰੈਸ਼ਰ ਚੈੱਕ ਕਰੋ ਯਾਰ, ਚਲਾ ਭੰਨਣ ਨੂੰ ਫਿਰਦੀ ਹੈ ਨਾ। ਪਾਣੀ ਦੇਖੋ ਇਹਦਾ ਚਲਾ ਭਰਨ ਭੰਨਣ ਨੂੰ ਫਿਰਦਾ। ਜਿਹਦਾ ਰੜਿਆਲੇ ਦਾ ਸ਼ੇਰ ਆ, ਜਿਹਦਾ ਤੁਹਾਨੂੰ ਅੱਗੇ ਦੋਸਤ ਸੁਣਾਇਆ ਸੀ, ਇੱਕ ਹੋਰ ਸੀਗਾ ਉਹਦਾ ਸ਼ੇਰ ਨਵਾਂ ਲਾਈਨ, ਹੁਣ ਮੈਨੂੰ ਮਾੜੀ ਜਿਹੀ ਚੇਤੇ ਮਾੜੀ ਜਿਹੀ ਸੁਣਾਈ ਦਿੰਦਾ ਯਾਦ ਕਰਕੇ। ਤੇ ਪਟੇ ਵਾਲੀ ਮੋਟਰ ਕਹਿੰਦਾ ਧਿਆਏ ਨਹੀਂ ਤੇ ਆਉਂਦੀ, ਜੱਟਾਂ ਨੇ ਮੱਛੀਆਂ ਸੱਟਤੀਆਂ ਮੱਛੀਆਂ। ਕਰੋ ਤਾਂ ਫਿਰ ਪਾਣੀ ਚੈੱਕ। ਤੇ ਦੋਨਾਂ ਪਾਸੇ ਨੂੰ ਛੱਡਿਆ, ਇੱਧਰ ਵੀ ਤੇ ਉੱਧਰਲੀ ਸਾਈਡ ਨੂੰ ਵੀ। ਇੱਧਰ ਨੂੰ ਸਿੱਟੀਏ ਤਾਂ ਫਿਰ ਇੱਕ ਆ ਪਾਸੇ ਨੂੰ ਸਿੱਟੀਏ ਤਾਂ ਆੜ ਤੋੜ ਛੱਡਦੀ ਆ। ਪਾਣੀ ਬਹੁਤ ਹੈ, ਕੀ ਕਰੀਏ, ਪੈਂਦਾ ਪ੍ਰਭਾਵ ਪੂਰਾ ਕਿ ਨਹੀਂ? ਤਾਂ ਲੈ ਕਹਿੰਦਾ ਰੜਿਆਲੇ ਵਾਲਾ ਪਟੇ ਵਾਲੀ ਮੋਟਰ ਕਹਿੰਦਾ ਧਿਆਏ ਨਹੀਂ ਤੇ ਆਉਂਦੀ, ਜੱਟਾਂ ਨੇ ਮੱਛੀਆਂ ਸੱਟਤੀਆਂ ਮੱਛੀਆਂ। ਦੇਖੋ ਅੱਧਾ ਪਾਣੀ ਐ ਨੂੰ ਜਾਂਦਾ, ਬਾਕੀ ਹਰਾ ਦੇਖੋ ਆਪਣਾ ਕਿੱਦਾਂ ਗੱਲਬਾਤ ਆ ਨਾ। ਅਜੇ ਪੱਠੇ ਉੱਧਰ ਵੀ ਹੈਗੇ ਆ, ਪਰ ਫਿਰ ਆਪਾਂ ਮਤਲਬ ਕਿੱਦਾਂ ਕਹਿੰਦੇ ਆ, ਸ਼ੌਂਕ ਨਾਲ ਰੱਖਿਆ ਪਸ਼ੂ, ਖੁਰਾਕ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਨਾ। ਮੋਟਰ ਦਾ ਪਾਣੀ ਦੋਨੇ ਸਾਈਡਾਂ ਨੂੰ ਜਾਂਦਾ, ਉਧਰ ਦੀ ਸਾਈਡ ਨੂੰ ਵੀ ਜਾਣ ਡਿਆ, ਇੱਧਰ ਪਿੰਡ ਵਾਲੀ ਸਾਈਡ ਵੱਲ ਨੂੰ ਵੀ ਜਾਣ ਡਿਆ। ਇਹਨੇ ਮਤਲਬ ਦੋਨੇ ਸਾਈਡਾਂ ਸਾਂਭੀਆਂ ਆ। ਮਤਲਬ ਇਹ ਜਿੱਦਾਂ ਆਪਾਂ ਕਿਹਾ ਨਾ ਬੰਪਰ 'ਚ, ਅਹ, ਆਪਾਂ ਬੰਪਰ ਤੇ ਹੁੱਕ ਕੀਤੀ ਸੀ, ਭੇਦਭਾਵ ਨਹੀਂ ਕਰਦੇ ਆਪਾਂ ਬੰਪਰ ਹੁੱਕ 'ਚ, ਫਸਲਾਂ 'ਚ ਭੇਦਭਾਵ ਨਹੀਂ ਕਰਦੇ, ਸਾਰੀਆਂ ਚੀਜ਼ਾਂ ਬੀਜੀ ਦੀਆਂ। ਉਹਦਾ ਸਾਡੀ ਮੋਟਰ ਵੀ ਭੇਦਭਾਵ ਨਹੀਂ ਕਰਦੀ। ਦੇਖੋ ਉਧਰੋਂ ਉਧਰਲੀ ਸਾਈਡ ਨੂੰ ਜਿਹੜਾ ਪਾਣੀ ਜਾਂਦਾ, ਆਹ ਕਿਆਰੇ ਨੂੰ ਜਾਂਦਾ, ਉਧਰ ਧੁਰ ਤੱਕ ਭਰ ਗਿਆ ਸਾਰੇ ਜਿੰਨੇ ਸੀਗੇ। ਤੇ ਇੱਧਰ ਇਹਦਾ ਇੱਕ ਕਿਆਰਾ ਰਹਿ ਗਿਆ, ਜਿਹੜੀ ਉਧਰਲੀ ਸਾਈਡ ਤੋਂ ਭਰਦੇ ਆਉਂਦੇ ਸੀ, ਉਹਦਾ ਵੀ ਇੱਕ ਕਿਆਰਾ ਰਹਿ, ਮਤਲਬ ਬਰਾਬਰ ਹੀ ਭਰਦੀ ਆਉਂਦੀ ਆ, ਭੇਦ ਭਾਵ ਹੈ ਨਹੀਂ ਕੋਈ। ਤੇ ਆਹ ਨਾ ਖੱਤੇ ਦੇ ਵਿੱਚ ਉੱਠ ਕੇ ਬਣਾਉਣਾ ਮੈਂ। ਆਹ ਖੱਤੇ 'ਚ ਆਪਾਂ ਬਲੌਗ ਬਣਾਇਆ ਸੀਗਾ ਉਹ ਜੌਂਡੀਅਰ ਦਾ, ਜੌਂਡੀ ਖੁੱਭ ਗਿਆ, ਆਹੀ ਖੱਤੇ 'ਚ ਖੁੱਭਿਆ ਸੀਗਾ। ਤੇ ਇੱਥੇ ਟਰੈਕਟਰ ਜਦੋਂ ਖੁੱਭ ਗਿਆ ਸੀ ਨਾ, ਜਦੋਂ ਟਰੈਕਟਰ ਕੱਢ ਕੁੱਢ ਹਟੇ, ਤੇ ਜਿਹੜਾ ਟੋਚਨ ਸੀਗਾ ਆਪਣਾ, ਜਿਹੜਾ ਟਰੈਕਟਰ ਦਾ ਟੋਚਨ ਸੀਗਾ ਪਾਇਆ ਸੀਗਾ ਜੌਂਡੀ ਨੂੰ, ਉਹ ਹਨਾ ਲਾ ਕੇ, ਉਹ ਤੁਹਾਨੂੰ ਦੱਸਿਆ ਨਾ ਭਿੰਦਾ ਭੰਗੂ ਸਾਡੇ ਪਿੰਡ ਦਾ ਮੁੰਡਾ ਆ, ਉਹ ਜਿਹੜਾ ਕਹਿੰਦਾ ਜੱਟ ਦਾ ਦਿਲ ਐਡਾ ਹੋ ਜਾਂਦਾ ਹਨਾ ਉਹ, ਤੇ ਉਹਦੇ ਕੱਦ ਕਾਠ ਤੇ ਨਾ ਜਾਏ ਉਹ, ਉਹ ਉਹਦੀਆਂ ਟਰਾਂਸਪੋਰਟਾਂ ਚੱਲਦੀਆਂ, ਉਹ ਮਾੜਾ ਜਿਹੜਾ ਬੰਦਾ ਨੀਗਾ ਉਹ ਭਿੰਦਾ ਭੰਗੂ, ਉਹਦੇ ਕੱਦ ਕਾਠ ਤੇ ਨਾ ਜਾਏ ਉਹ। ਤੇ ਬਾਕੀ ਜਿਹੜੀ ਉਹਦੀਆਂ ਮੁੱਛਾਂ ਉਹਨੇ ਤਾਂ ਤਾਂ ਨੂੰ ਰੱਖੀਆਂ ਆ, ਉਹ ਜਿਹੜਾ ਉਹਦਾ ਗਾਣਾ ਨਹੀਂ ਆਇਆ ਸੀ ਕੰਨ ਔਜਲੇ ਦਾ ਆਪਣੇ ਖੰਨਿਓ ਕਰਾ ਕੇ ਮੁੱਛ ਖੁੰਡੀ ਗੋਰੀਏ, ਉਹ ਵੀ ਉੱਤੇ ਉਹਨੇ ਲਿਖਿਆ ਆ। ਉਹ ਕਿਤੇ ਆਉਣ ਡਿਆ ਹੋਵੇ ਇੱਥੇ ਸੈੱਟ ਕਰਾਉਂਦਾ ਸੀ ਖੰਨੇ, ਤੇ ਉਹਨੇ ਮਤਲਬ ਇੱਥੇ ਦੇਖ ਕੇ, ਮਾੜਾ ਜਿਹੜਾ ਬੰਦਾ ਨਹੀਂ, ਇਹਨੂੰ ਕਦੇ ਲਾਈਟ 'ਚ ਨਾ ਲੈ ਜਾਇਓ ਬੰਦਾ, ਟਰਾਂਸਪੋਰਟਾਂ ਚੱਲਦੀਆਂ ਭਿੰਦੇ ਦੀਆਂ ਇਹਦੀਆਂ, ਮਜ਼ਾਕ ਨਹੀਂ, ਮੈਂ ਝੂਠ ਨਹੀਂ ਬੋਲਦਾ ਹੁੰਦਾ। ਤਾਂ ਮੈਂ ਪਿੰਡ ਆਣ ਕੇ ਸਾਡੇ ਚੈੱਕ ਕਰ ਲਿਓ, ਭਿੰਦਾ ਟਰਾਂਸਪੋਰਟੀਆ ਵੱਜਦਾ ਹੁਣ ਉਹ। ਤੇ ਉਹਨੇ ਹਨਾ ਇੱਥੇ ਇਹਦੇ ਉੱਤੇ ਉਹ ਟਰੈਕਟਰ ਦੇ ਉੱਤੇ ਮੂਹਰੇ ਬੰਪ ਤੇ ਟੋਜਨ ਰੱਖਤਾ, ਤੇ ਮੈਂ ਟਰੈਕਟਰ ਲੈ ਕੇ ਤੁਰ ਪਿਆ। ਤੇ ਹਨਾ ਆਹ ਰਾਹ ਜਾਂਦਾ ਆਪਣਾ, ਉਹ ਮੂਹਰੇ ਆਪਣਾ ਹੈਗਾ ਘਰ ਹਨਾ, ਆਹ ਆਪਣਾ ਖੂਹ ਆ, ਮਤਲਬ ਫੇਸ ਟੂ ਫੇਸ ਹੀ ਆ ਨਾ ਕੰਮ, ਮਤਲਬ ਘਰ ਦੇ ਖੂਹ ਐਨ ਮਤਲਬ ਫੇਸ ਟੂ ਫੇਸ ਹੀ ਐਨ, ਦਿਸ਼ਾ ਐਨ ਬਰਾਬਰ ਹੈ ਇਹਨਾਂ ਦੀ। ਤੇ ਮੈਂ ਉਹਨੇ ਨਾ ਟੋਚਨ ਮੂਹਰੇ ਇੱਥੇ ਬੰਪਰ ਤੇ ਰੱਖਤਾ, ਤੇ ਮੈਂ ਕੱਢ ਕੇ ਲੈ ਗਿਆ ਟਰੈਕਟਰ ਤੇ ਰੱਖ ਕੇ ਨਾ ਲੈ ਗਿਆ ਇੱਥੇ ਜੌਂਡੀਅਰ ਤੇ। ਆਹ ਦੇਖ ਇੱਥੋਂ ਲੈ ਕੇ ਉਹ ਆਪਣਾ ਘਰ ਆ, ਕਿੰਨੀ ਕੁ ਵਾਟ ਹੋਊ, ਵੱਧ ਤੋਂ ਵੱਧ ਪੱਚੀ ਕੁ ਸੈਕਿੰਡ ਲਾ ਲਓ ਨਾ ਟਰੈਕਟਰ 'ਤੇ ਜੇ ਆਪਾਂ ਜਾਣ ਡੇ, ਪੱਚੀ ਸੈਕਿੰਡ ਵੀ ਜ਼ਿਆਦਾ ਆ, ਵੀਹ ਕੁ ਸੈਕਿੰਡ ਲੱਗੇ ਹੋਣੇ ਘਰ ਜਾਣ ਨੂੰ। ਉਹ ਕਹਿੰਦਾ ਟੋਜਨ ਬੰਪਰ ਤੋਂ ਲੱਥ ਕੇ ਡਿੱਗ ਪਿਆ ਮੂਹਰਿਓਂ। ਤੇ ਮੈਂ ਜਦੋਂ ਘਰੇ ਜਾ ਕੇ ਦੇਖਿਆ, ਉਹ ਵੀ ਉੱਥੇ ਖੜ੍ਹਾ, ਜਦੋਂ ਮੈਂ ਜਾ ਕੇ ਦੇਖਿਆ ਉਹ ਮੂਹਰੇ ਬੰਪਰ 'ਤੇ ਟੋਜਨ ਹੈ ਹੀ ਨਹੀਂ, ਉਹ ਕਿਤੇ ਰਾਹ 'ਚ ਇੱਥੇ ਡਿੱਗ ਪਿਆ। ਮੈਂ ਧਿਆਨ ਨਹੀਂ ਮਾਰਿਆ ਬਾਹਲਾ ਹੈ ਨਾ, ਤੇ ਬਾਹਲਾ ਮੈਂ ਤੇਜ਼ ਵੀ ਹੈ ਨਹੀਂ ਸੀ, ਪਤਾ ਨਹੀਂ ਕਿਸ ਹਿਸਾਬ ਨਾਲ ਰਾਹ 'ਚ ਇੱਥੇ ਰਾਹ 'ਚ ਡਿੱਗ ਪਿਆ, ਇੰਨੀ ਕੁ ਬਾੜ 'ਚ ਆ ਇੰਨੀ ਕੁ ਜੀ ਉਹ ਤੱਕ ਨਾ। ਤੇ ਉੱਥੇ ਮੈਂ ਘਰੇ ਜਾ ਕੇ ਜਦੋਂ ਦੇਖਿਆ ਮੂਹਰੇ ਟੋਜਨ ਹੀ ਹੈ ਨਹੀਂ। ਜਦੋਂ ਮੈਂ ਘਰੇ ਉੱਥੇ ਉਸੇ ਵੇਲੇ ਮੈਂ ਮੋਟਰਸਾਈਕਲ ਚੱਕ ਕੇ ਵਾਪਸ ਆ ਗਿਆ। ਤਾਂ ਬਸ ਦੇਖ ਲਓ ਵੀਹ ਕੁ ਸੈਕਿੰਡ ਪੱਚੀ ਸੈਕਿੰਡ ਦੀ ਡਿਲੇ ਹੋਈ ਤੇ ਟੋਜਨ ਗਾਇਬ ਹੋ ਗਿਆ, ਉਹ ਮਿਸਟਰ ਇੰਡੀਆ ਬਣ ਗਿਆ। ਜਿੱਦਾਂ ਅਨੀਲ ਕਪੂਰ ਦੀ ਫਿਲਮ ਨਹੀਂ ਸੀਗੀ ਮਿਸਟਰ ਇੰਡੀਆ, ਉਹ ਗਾਇਬ ਹੋ ਜਾਂਦਾ ਹੁੰਦਾ ਸੀਗਾ ਨਾ ਮਿਸਟਰ ਇੰਡੀਆ, ਇਹਦਾ ਟੋਜਨ ਵੀ ਸਾਡਾ ਮਿਸਟਰ ਇੰਡੀਆ ਬਣ ਗਿਆ, ਉਹ ਗਾਇਬ ਹੀ ਹੋ ਗਿਆ, ਸ਼ਬਨ ਹੀ ਹੋ ਗਿਆ, ਮਤਲਬ ਮਿਲਿਆ ਨਹੀਂ ਹੈ ਉਦੋਂ ਬਾਅਦ ਟੋਜਨ ਉਹ ਨਹੀਂ ਗਿਆ, ਮਿਸਟਰ ਇੰਡੀਆ ਬਣ ਗਿਆ ਟੋਜਨ ਵੀ। ਤੇ ਬਾਕੀ ਆ ਮਿਲੋ ਸਾਡੇ ਦੋਸਤ ਨੂੰ ਦੂਜੇ, ਜਿਹਦਾ ਰੈਂਬੋ ਸਾਡਾ ਨਾ ਬਹੁਤ ਆਗਿਆਕਾਰੀ, ਇਹ ਵੀ ਬਹੁਤ ਆਗਿਆਕਾਰੀ। ਉਰੇ ਆ, ਇਹਨੇ ਇੱਕ ਦਿਨ ਮੈਂ ਹੈਲੋ ਕਰ, ਹੈਲੋ ਕਰ, ਓਏ ਹੈਲੋ ਕਰਕੇ ਹੈਲੋ ਕਰ, ਹੈਲੋ, ਦੂਜੇ ਪੈਰ ਨਾਲ, ਦੂਜੇ ਨਾਲ ਹੈਲੋ ਕਰ, ਹੈਲੋ, ਦੂਜੇ ਨਾਲ ਹੈਲੋ। ਇਹ ਵੀ ਕਹਿਣਾ ਆਖੇ ਲੱਗਦਾ ਆ। ਤੇ ਸਾਡਾ ਰੈਂਬੋ ਕਹਿਣਾ ਮੰਨਦਾ ਨਾ, ਉਹਦਾ ਇਹ ਵੀ ਕਹਿਣਾ ਮੰਨਦਾ। ਇਹ ਪੰਜ ਸੀਗੇ ਤੇ ਚਾਰ ਪਤਾ ਨਹੀਂ ਕਿੱਥੇ ਚਲੇ ਗਏ, ਇਹ ਇੱਥੇ ਖੂਹ ਤੇ ਰਹਿੰਦਾ ਹੁਣ, ਸਾਡਾ ਬੋਡੀਗਾਰਡ ਆ ਖੂਹ ਦਾ ਇਹ। ਹੈਲੋ ਕਰਕੇ ਦਿਖਾ ਦੂਜੇ ਪੈਰ ਨਾਲ। ਜਿੱਦਾਂ ਇੱਕ ਵੀਡੀਓ ਨਹੀਂ ਪਹਿਲਾਂ ਪਾਈ ਸੀ ਆਪਾਂ ਪਰੀ ਦੇ ਟਰੈਕਟਰ ਦੀ, ਡਰੋ ਨਾ ਮਤਲਬ ਮੋਡੀਫਾਈ ਕਰਾਇਆ ਨਾ, ਪਾੜ ਜੂ ਪਾੜ ਜੂ ਕਰਦਾ ਨਾ ਰੇਸ ਦਿੱਤੇ ਤੇ ਉਹ ਜਿੱਦਾਂ ਮੋਡੀਫਾਈ ਕਰਾਇਆ ਸੀ, ਉਹਦਾ ਹੀ Moter ਵੀ ਮੋਡੀਫਾਈ ਕਰਾਈ ਆ, ਇਹਨੂੰ Turbo ਲਵਾਈ ਆ, ਇਹ ਚਲਾ ਤੋੜ ਦੂ ਤੋੜ ਦੂ ਕਰਦੀ ਇਹ ਵੀ। ਪ੍ਰਭਾਵ ਬਹੁਤ ਹੈ ਇਹਦਾ ਪਾਣੀ ਦਾ, ਜ਼ਿੰਮੇਵਾਰੀ ਹੈ ਨਾ ਪੂਰੀ ਹੈ ਤੇ ਮਤਲਬ ਦੋਨੇ ਸਾਈਡਾਂ ਦੀ ਆ ਪਾਣੀ ਦੀ। ਬਾਕੀ ਵਿਊ ਚੈੱਕ ਕਰੋ, ਆ ਖੱਤਾ ਭਰ ਚੱਲਾ, ਵਿਊ ਚੈੱਕ ਕਰੋ ਮੁਜ਼ੱਫਰਪੁਰ ਪਿੰਡ ਦਾ ਨਾ। ਇਹ ਆ ਜਿਹਦਾ ਬੰਨੇ ਬਾਟੇ ਦੇ ਆ, ਇਹ ਤਦੇ ਨਹੀਂ ਮੈਂ ਬਾਹਰ ਜਾਂਦਾ ਨਾ ਕੈਨੇਡਾ ਅਮਰੀਕਾ, ਇੱਦਾਂ ਕਹੀ ਜਾਵੇ ਜੋ ਵੀਜ਼ਾ ਨਾ ਮਿਲੇ। ਇਹ ਉੱਦਾਂ ਤਾਂ ਹਜੇ ਵੀਜ਼ਾ ਮੇਰਾ ਪਾਸਪੋਰਟ ਮੈਂ ਪਿਛਲੇ ਸਾਲ ਹੀ ਬਣਾਇਆ, ਇਹ ਤਾਂ ਫਰੈਸ਼ ਆ, ਇਹ ਤਾਂ ਕੋਈ ਉੱਤੇ ਉਹ ਨਹੀਂ ਲੱਗੀ, ਕੀ ਕਹਿੰਦੇ ਹੁੰਦੇ ਆ ਉਹਨੂੰ, ਕੀ ਕਹਿੰਦੇ ਹੁੰਦੇ ਉਹਨੂੰ, ਕੀ ਲੱਗ ਜਾਂਦੀ ਹੁੰਦੀ ਆ, ਪਤਾ ਨਹੀਂ ਹੁਣ ਮੈਨੂੰ ਯਾਰ ਚੇਤਾ ਨਹੀਂ ਆਉਣ ਡਿਆ। ਰਿਫਿਊਜ਼ਲ, ਹਾਂ ਕੋਈ ਰਿਫਿਊਜ਼ਲ ਨਹੀਂ ਲੱਗੀ, ਫਰੈਸ਼ ਪਾਸਪੋਰਟ ਆ ਇਹ ਤਾਂ ਮੈਂ ਪਿਛਲੇ ਸਾਲ ਬਣਾਇਆ। ਤੇ ਤਦੇ ਨਹੀਂ ਮੈਂ ਮਤਲਬ ਬਾਹਰ ਜਾਂਦਾ ਨਾ, ਮਤਲਬ ਆਹ ਚੀਜ਼ਾਂ ਮਿਸ ਕਰਨੀਆਂ ਨਾ, ਜਿੱਦਾਂ ਬਾਹਰਲੇ ਬੰਦੇ ਮਿਸ ਕਰਦੇ ਹੋਣੇ ਜਿਹੜੇ ਦੇਖਦੇ ਹੋਣੇ ਆ, ਮਤਲਬ ਇਹੀ ਆ। ਬਾਕੀ ਆਹ ਚੀਜ਼ ਤਾਂ ਤੁਹਾਨੂੰ ਦਿਖਾਈ ਨਹੀਂ। ਖੱਬੇ ਪਾਸੇ ਮੌਤ ਹੈ ਬਚੋ, ਉਹ ਮੋੜ ਆ ਨਾ, ਉਹ ਕਹਿੰਦਾ ਮੌਤ ਹੈ। ਬਾਕੀ ਆ ਸਾਡੇ ਹੁਣ ਇਹ ਜਿਹੜੀ ਹੁਸ਼ਿਆਰਪੁਰ ਵਾਲੀ ਲੈ ਜਾਂਦੀ ਆ ਰੇਲ ਗੱਡੀ ਵਾਲੀ ਇਹ ਬਿਜਲੀ 'ਤੇ ਹੋ ਗਈ ਆ, ਹੁਣ ਦੂਏ ਡੀਜ਼ਲ ਵਾਲਾ ਕੰਮ ਗਿਆ, ਇਹ ਬਿਜਲੀ ਵਾਲੀ ਗੱਡੀ ਆ, ਹੁਣ ਸਿੱਧੀ ਜਾਂਦੀ ਉੱਥੋਂ ਇਹਨੂੰ। ਸਾਡੇ ਪਿੰਡ ਵਾਲੇ ਜਿਹੜੇ ਐਨ ਆਰ I ਵੀਰ ਕੋਈ ਦੇਖਣ ਡਏ ਆ, ਇੱਕ ਵੀਰੀ ਮਿਲਾ ਐਨ ਆਰ I Italy ਵਾਲਾ ਦੇਖਦਾ ਹੁੰਦਾ ਨਾ, ਵੀਰੇ ਦੇਖੋ ਇਹ ਹੁਣ ਤਰੱਕੀ 'ਚ ਹੋ ਗਿਆ ਮਤਲਬ ਆਪਣਾ ਪਿੰਡ ਹੈ ਨਾ, ਨਹੀਂ ਆਪਣਾ ਪਿੰਡ ਕਦੋਂ ਸਾਰੇ ਹੋ ਗਿਆ, ਮਤਲਬ ਪੰਜਾਬ ਤਰੱਕੀ ਵਾਲੇ ਰਾਹ 'ਤੇ ਹੋ ਗਿਆ। ਦੇਖੋ ਬਿਜਲੀ ਵਾਲੀ ਲਾਈਨ ਪੈ ਗਈ ਆ ਹੁਣ, ਇੱਥੋਂ ਸਿੱਧੀ ਸ਼ੂਕਦੀ ਆਇਆ ਕਰਨੀ ਆ, ਦੂਆ ਡੀਜ਼ਲ ਵਾਲਾ ਕੰਮ ਖਤਮ। ਇਹ ਲਾਈਨ ਮੇਨ ਆ ਸਾਡੇ ਪਿੰਡ ਦੀ, ਮਤਲਬ ਇਹ ਇਹ ਜਲੰਧਰੋਂ ਸਿੱਧੀ ਜਿਹੜੀ ਜਾਂਦੀ ਆ ਹੁਸ਼ਿਆਰਪੁਰ ਨੂੰ, ਇੱਥੋਂ ਦੀ ਹੋ ਕੇ ਜਾਂਦੀ ਆ। ਤੇ ਬੀਰੀ ਇਟਲੀ ਹੈ ਨਾ, ਤੁਹਾਨੂੰ ਇਹ ਨਾਂ ਲੈ ਤਾ ਵਿੱਚ ਤੁਹਾਨੂੰ ਕਿ ਜਦੋਂ ਕਿਤੇ ਆਇਆ ਨਾ ਮਿਲਾਵਾਂਗੇ, ਕਬੱਡੀ ਪਲੇਅਰ ਸੀਗਾ ਬੀਰੀ ਇਟਲੀ, ਉਹ ਜ਼ਿੰਮੇਵਾਰੀਆਂ ਉਹਨੂੰ ਬੰਦੇ ਨੂੰ ਬਾਹਰ ਲੈ ਗਈਆਂ। ਤੇ ਜੇ ਕਿਤੇ ਨਾ ਹੁਣ ਨੂੰ ਇੱਥੇ ਹੁੰਦਾ ਖੇਡਦਾ ਰਹਿੰਦਾ ਤਾਂ ਉਹਦਾ ਮਤਲਬ ਕ- ਬਾਜੀ ਜੰਡ ਵਾਲਿਆ, ਬਾਜੀ ਜੰਡ 'ਚ ਉਹਦਾ ਨਾਂ ਆਉਣਾ ਸੀਗਾ, ਬੀਰੀ ਬੰਬ ਤੇ ਬਾਜੀ ਜੰਡ, ਲੈਜੈਂਡ ਪਲੇਅਰਾਂ 'ਚ ਨਾਂ ਆਉਣਾ ਸੀ ਉਹਦਾ। ਤੇ ਉਹ ਜ਼ਿੰਮੇਵਾਰੀਆਂ ਉਹਨੂੰ ਬਾਹਰ ਲੈ ਗਈਆਂ। ਜਦੋਂ ਕਿਤੇ ਆਇਆ ਨਾ ਇੱਥੇ, ਹੁਣ ਆਉਂਦਾ ਹੁੰਦਾ ਉਹ ਬਾਹਰ, ਆਉਣ ਵਾਲਾ ਹੀ ਆ, ਜਦੋਂ ਆਇਆ ਨਾ ਬਾਹਰੋਂ ਇੱਥੇ ਐਨ ਆਰ I ਵੀਰ ਸਾਡਾ ਬੀਰੀ ਇਟਲੀ, ਤੁਹਾਨੂੰ ਫਿਰ ਉਹਨਾਂ ਦੇ ਦਰਸ਼ਨ ਕਰਾਊਂਗਾ। ਬਾਕੀ ਆ ਦੇਖੋ ਭਾਰ ਚੱਲਾ ਕਣਕ ਦਾ, ਦੇਖੋ ਕਿੱਦਾਂ ਰੋਹ ਪੈਣ ਲੱਗ ਪਿਆ ਨਾ, ਤੁਹਾਨੂੰ ਦੱਸਿਆ ਜਦੋਂ ਸਿਆੜ ਭਰ ਗਿਆ ਕਿੱਦਾਂ ਪ੍ਰਭਾਵ ਜਿਹਾ ਪੈਣਾ। ਛੋਟੇ ਹੁੰਦੇ ਜੋ ਛੇਵੀਂ ਸੱਤਵੀਂ 'ਚ ਪੜ੍ਹਦੇ ਹੁੰਦੇ ਸੀ ਨਾ, ਤੇ ਉਹ ਸਾਡਾ ਉਸਤਾਦ ਹੁੰਦਾ ਸੀਗਾ ਉਹ ਵੀਰੀ ਇਟਲੀ ਕਬੱਡੀ ਪਲੇਅਰ, ਐਵੇਂ ਥੋੜ੍ਹੀ ਮਤਲਬ ਅਸੀਂ ਉਸਤਾਦ ਮੰਨਦੇ ਹੁੰਦੇ ਸੀ ਉਹਨੂੰ। ਤੇ ਬਾਕੀ ਜਦੋਂ ਆਇਆ ਨਾ ਤੁਹਾਨੂੰ ਫਿਰ ਮਿਲਾਵਾਂਗੇ ਉਹਨਾਂ ਵੀਰੀ ਇਟਲੀ, ਉਹ ਜ਼ਿੰਮੇਵਾਰੀਆਂ ਬਾਹਰ ਲੈ ਗਏ, ਨਹੀਂ ਤਾਂ ਕਬੱਡੀ 'ਚ ਤਾਂ ਉਹਨੇ ਮਤਲਬ ਹੁਣ ਨੂੰ ਬਾਜੀ ਜੰਡ ਖੁਸ਼ੀ ਦੁੱਗੀ ਹੋਣੀ ਤਾਂ ਕੁਛ ਵੀ ਨਹੀਂ, ਇਹ ਤਾਂ ਬਾਜੀ ਜੰਡ ਪਹਿਲੇ ਪਲੇਅਰਾਂ 'ਚ ਉਹਦਾ ਨਾਂ ਵੱਜਿਆ ਕਰਨਾ ਸੀ। ਇਹਦਾ ਸਿੱਧੂ ਮੂਸੇਵਾਲੇ ਨੇ ਗਾਣਾ ਨਹੀਂ ਲਿਖਿਆ, ਕੌਡੀ ਵਾਲੇ ਤੂੰ ਬਾਜੀ ਜੰਡ ਵਰਗਾ ਕੁੱਟਦਾ ਵੀ ਬਾਹਲਾ ਹੈ ਨਾ, ਨਾਲੇ ਰੋਣ ਨਹੀਂ ਦਿੰਦਾ ਬਾਈ। ਇਹ ਕੌਡੀ ਵਾਲੇ ਤੂੰ ਬੀਰੀ ਬੰਬ ਵਰਗਾ ਕੁੱਟਦਾ ਵੀ ਬਾਹਲਾ ਨਾਲੇ ਰੋਣ, ਇਹਦਾ ਨਾਂ ਆਉਣਾ ਹੈਗਾ, ਉਹ ਜ਼ਿੰਮੇਵਾਰੀਆਂ ਬਾਹਰ ਲੈ ਗਈਆਂ। 'ਚ ਕਣਕ ਬਾਕੀ ਆਪਣੀਆਂ ਕਣਕ ਪਾ ਚਲੀ ਥੋੜ੍ਹੀ ਜਿਹੀ ਰਹਿ ਗਈ ਇੱਧਰੋਂ। ਤੇ ਬਾਕੀ ਬੀਰੀ ਭਾਈ ਦੀ ਗੱਲ ਚੱਲਦੀ ਨਾ, ਬੀਰੀ ਇਟਲੀ ਕਬੱਡੀ ਪਲੇਅਰ, ਤੇ ਐਤਕੀ ਉਹਦਾ ਉਹਨਾਂ ਥੋੜ੍ਹਾ ਜਿਹਾ ਘਾਟਾ ਜਿਹਾ ਹੋ ਗਿਆ ਨਾ। ਇਹ ਪਿਛਲੇ ਸਾਲ ਉਹ ਆਇਆ, ਉਹ ਸਫਾਰੀ ਲਿਆ ਕੇ ਆਇਆ, ਤੁਹਾਨੂੰ ਮੈਂ ਗੱਲ ਦੱਸਦਾ ਨਾ, ਤੇ ਚਾਰ ਲੱਖ ਦੀ ਉਹ ਸਫਾਰੀ ਲਿਆਇਆ। ਉਹ ਸਫਾਰੀ ਦਾ ਬਹੁਤ ਸ਼ੌਕੀਨ ਆ ਸ਼ੁਰੂ ਤੋਂ, ਜਦੋਂ ਦਾ ਉਹ ਬਾਹਰ ਗਿਆ ਨਾ ਸਫਾਰੀ ਰੱਖਦਾ। ਤੇ ਚਾਰ ਲੱਖ ਦੀ ਸਫਾਰੀ ਲਿਆ, ਤਿੰਨ ਲੱਖ ਉਹਦੇ ਉੱਤੇ ਲੱਗ ਗਿਆ। ਐਤਕੀ ਉਹਨਾਂ ਥੋੜ੍ਹੇ ਨੂੰ ਸੱਤ ਲੱਖ 'ਚ ਸਫਾਰੀ ਪਾਈ।
ਭਰ ਗਿਆ ਖੱਤਾ, ਖੁੰਝਾ ਜਿਹਾ ਰਹਿ ਗਿਆ ਜਾਨੂੰ ਆਪਾਂ ਖੂਹ ਤੇ ਚੱਲਦੇ ਆ। ਤੇ ਆਹ ਬਾਕੀ ਮੈਂ ਹਿਸਾਬ ਲਾਇਆ ਨਾ, ਵਿੱਚੋਂ ਜਿਹੜਾ ਕੋਈ ਆਪਣਾ ਚੈਨਲ ਦੇਖਦਾ ਵੀਡੀਓ, ਵਿੱਚੋਂ ਕੋਈ ਆਪਣਾ ਜੈਲਸੀ ਜਿਹੀ ਕਰਦਾ ਮੈਨੂੰ ਲੱਗਦਾ, ਮੈਨੂੰ ਮਾੜਾ ਮਾੜਾ ਤਾਂ ਮਹਿਸੂਸ ਜਿਹਾ ਹੁੰਦਾ ਰਹਿੰਦਾ। ਇਹ ਪਤਾ ਨਹੀਂ ਹੁਣ ਕਿਹੜਾ ਬੰਦਾ ਆਇਆ ਵਿੱਚੋਂ, ਇੱਕ ਅੱਧਾ ਬੰਦਾ ਹੈਗਾ ਜੈਲਸੀ ਜਿਹੀ ਫੀਲ ਕਰਦਾ ਜਾਂ ਫਿਰ ਨਜ਼ਰ ਲਾ ਦਿੰਦਾ ਯਾਰ ਆਪਣੇ ਬਲੌਗਾਂ 'ਤੇ। ਦੇਖੋ ਕਿੱਦਾਂ ਆਪਾਂ ਝੋਨਾ ਸ਼ੁਰੂ, ਝੋਨੇ ਦੇ ਬਲੌਗ ਬਣਾਏ, ਝੋਨਾ ਵੀ ਮੁੱਕਰ ਗਿਆ, ਬਾਸਮਤੀ ਵੀ ਮੁੱਕਰ ਗਈ ਹੈ ਨਾ। ਅਤੇ ਅੱਗੇ ਨਹੀਂ ਕਦੀ ਇੱਦਾਂ ਹੋਇਆ ਸੀ, ਜਦੋਂ ਮੈਂ ਚੈਨਲ ਸ਼ੁਰੂ ਕੀਤਾ ਉਦੋਂ ਪਹਿਲੀ ਵਾਰੀ ਇੱਦਾਂ ਹੋਇਆ। ਅਤੇ ਨਜ਼ਰ ਲਾ ਦਿੰਦਾ ਕੋਈ, ਪਤਾ ਨਹੀਂ ਕੌਣ ਆ। ਅਤੇ ਅਗਾਂਹ ਹੁਣ ਆਪਾਂ ਤਾਂ ਵੀਡੀਓ ਦੇ ਵਿੱਚ ਵੀ ਕਾਲਾ ਟਿੱਕਾ ਲਾ ਦਿਆ ਕਰਨਾ ਹੈ ਨਾ। ਹਜੇ ਤਾਂ ਵੈਸੇ ਮੈਂ ਇੰਨੀ ਫੁਕਰੀ ਨਹੀਂ ਮਾਰਦਾ, ਨੈਚੁਰਲ ਚੀਜ਼ਾਂ ਤੁਹਾਨੂੰ ਦਿਖਾਉਂਦਾ ਨਾ ਮੈਂ। ਜੇ ਕਿਤੇ ਤਾਂ ਬਲੌਗਰ ਅੱਜ ਕੱਲ੍ਹ ਦੇ ਫੁਕਰੀ ਮਾਰਦੇ ਆ, ਆਹ ਦੇਖੋ ਜੀ ਇੱਦਾਂ ਉੱਦਾਂ ਇੱਦਾਂ ਪੂਰੀ ਫੁਕਰੀ ਜੱਟ ਸੌਦੇ ਵਾਂਗੂ ਮੈਂ ਸਿੱਧਾ ਚੈਨਲ ਬਣਾਉਂਦਾ ਨਾ, ਮੈਂ ਕੋਈ ਫੁਕਰੀ ਵਾਧੂ ਨਹੀਂ ਮਾਰਦਾ ਨਾ, ਹਿਸਾਬ ਦੀ ਰੱਖਦਾ ਹੁੰਦਾ। ਜਿੱਦਾਂ ਮੈਂ ਫੁਕਰੀ ਵਾਂਗੂ ਜਿੱਦਾਂ ਬਲੌਗਰ ਅੱਜ ਕੱਲ੍ਹ ਮਾਰਦੇ ਆ ਉੱਦਾਂ ਫੁਕਰੀ ਮਾਰਨ ਲੱਗ ਪਿਆ, ਫਿਰ ਤਾਂ ਤੁਸੀਂ ਮੈਨੂੰ ਲੱਗਦਾ ਸਾਡਾ ਮੇਰਾ ਚੈਨਲ ਹੀ ਅੜਾ ਦੇਣਾ। ਪਤਾ ਨਹੀਂ ਕਿਹੜਾ ਬੰਦਾ ਨਜ਼ਰ ਲਾ ਤੀ ਐਤਕੀ ਸਾਡੀ ਫਸਲ ਨੂੰ, ਨਹੀਂ ਤਾਂ ਅਸੀਂ ਸਫਲ ਕਿਸਾਨ ਬਣ ਜਾਣਾ ਸੀ। ਅਰਜਨ ਆਉਂਦਾ ਆਉਂਦਾ ਰਹਿ ਗਿਆ ਅੱਜ ਸਾਡਾ ਐਤਕੀ। ਲਓ ਵੀ ਦੋਸਤੋ, ਇਹ ਗਾਂਹ ਨੂੰ ਹੋ ਇੱਧਰਲੀ ਸਾਈਡ ਤਾਂ ਉਹ ਸਾਰੀ ਗਈ ਭਰ, ਅਤੇ ਇੱਧਰਲੀ ਰਹਿ ਗਈ, ਦੋ ਦੋ ਕੁ ਕਿਆਰੇ ਰਹਿ ਗਏ ਆ, ਉਹ ਵੀ ਭਰ ਜਾਣੇ ਆ। ਅਤੇ ਇੱਥੇ ਫਿਰ ਆਪਾਂ ਹੁਣ ਸਮਾਪਤੀ ਕਰਦੇ ਹਾਂ ਬਲੌਗ ਦੀ। ਨਹੀਂ, ਬਲੌਗ ਤਾਂ ਸ਼ੁਰੂ ਕੀਤਾ ਆ, ਇਹ ਤਾਂ ਕੰਮ ਸ਼ੁਰੂ ਹੋਇਆ ਹਜੇ ਤਾਂ ਬਲੌਗ ਦੀ ਨਹੀਂ ਆਪਾਂ ਸਮਾਪਤੀ ਕਰਨੀ। ਇਹ ਤਾਂ ਮਤਲਬ ਸਟਾਰਟਿੰਗ, ਮਤਲਬ ਅੱਜ ਦੀ ਹੁਣ ਤੱਕ ਦੀ, ਅੱਜ ਦਾ ਮਤਲਬ ਕੋਟਾ ਆਪਾਂ ਪੂਰਾ ਕਰਦੇ ਹਾਂ। ਅਤੇ ਕੱਲ੍ਹ ਨੂੰ ਸਵੇਰ ਨੂੰ ਹੈਗੀ ਆ ਪ੍ਰਭਾਤ ਫੇਰੀ ਫੰਡੇ ਬਾਈ ਕੇ ਗੁਰਦੁਆਰਾ ਸਾਹਿਬ ਰੱਖੀ ਆਉਣੀ, ਅਤੇ ਉਸ ਸਵੇਰ ਨੂੰ ਮਿਲਾਂਗੇ ਫਿਰ ਪ੍ਰਭਾਤ ਫੇਰੀ 'ਤੇ ਮਿਲਾਂਗੇ ਹੁਣ ਸਿੱਧਾ ਹੈ ਨਾ। ਤੁਹਾਨੂੰ ਫਿਰ ਪ੍ਰਭਾਤ ਫੇਰੀ ਉੱਥੇ ਦਾ ਵੀ ਮਾਹੌਲ ਦਾ ਮਤਲਬ ਦਿਖਾਉਂਦੇ ਹਾਂ। ਅਤੇ ਚੰਗਾ ਜੀ। ਲਓ ਜੀ, ਜਿੱਦਾਂ ਕਿ ਤੁਹਾਨੂੰ ਕਿਹਾ ਸੀ ਪ੍ਰਭਾਤ ਫੇਰੀ ਆ ਫੰਡੇ ਬਾਈ ਕੇ, ਤੇ ਚੱਲੇ ਆ ਫਿਰ ਉੱਥੇ ਸਮਾਨ ਲੈਣ, ਦੇਖਦੇ ਆ ਮੀਨਿਊ ਕੀ ਰੱਖਿਆ ਨਹੀਂ ਅੱਜ ਦਾ। ਆ ਹੀ ਗਿਆ। ਤੇ ਮੈਂ ਕਿਹਾ ਫੰਡੇ ਕੇ ਪ੍ਰਭਾਤ ਫੇਰੀ ਆ ਦੱਸ ਦਈਏ। ਚਲੀਏ ਉੱਤੋਂ ਦੀ ਜਾਣਾ,
ਇੱਥੋਂ ਮੋੜ ਲਾ ਚਾਹੇ ਉੱਤੋਂ ਦੀ ਕੱਢ ਲਾ।
ਅਬ ਲੱਗੀ ਨਹੀਂ ਤਾਕੀ ਤੇਰੀ। ਲੋ ਜੀ, ਚਾਹ ਤੇ ਫੰਡੇ ਚ ਕੀ ਉੱਤੋਂ ਦਿਖਾ ਦਈਏ ਮਾੜਾ ਜਿਹਾ, ਉਬਾਲਾ ਆ ਗਿਆ ਹਨਾ।
ਕਿੱਥੇ ਆ ਗਿਆ?
ਨਹੀਂ ਨਹੀਂ ਹਜੇ ਨਹੀਂ, ਦਿਖਾ ਦੇ,
ਕਿੱਥੇ ਕਿੱਥੇ ਆ ਗਿਆ ਵਾਲਾ?
ਹਜੇ ਨਹੀਂ ਆਇਆ। ਤੇ ਮਿੱਠਾ ਆ, ਮਿੱਠੇ ਚ ਕੀ ਆ ਡੇਡੇ? ਅੱਛਾ ਅੱਛਾ, ਵੇਸਣ ਆ ਵੀ ਲੈਣ ਗਿਆ ਸੀ ਉੱਥੇ, ਦੇਖਿਆ ਨਹੀਂ। ਤੇ ਇਹਦੇ ਵਿੱਚ ਬ੍ਰੈਡ ਆ, ਤੇ ਹੁਣੇ ਨਹੀਂ ਖਾਣੇ ਹੈਗੇ ਸਾਡੇ ਆ ਮੇਰੇ ਇਹਨਾਂ ਦਾ ਵੀ ਸੱਚ ਕਲਾਮ ਨਹੀਂ ਸੀ।
ਹੁਣੇ ਨਹੀਂ ਖੋਲ ਕੇ ਖਾਣੇ। ਤੁਸੀਂ ਇੱਧਰ ਥੋੜਾ ਇੱਧਰ ਹੋ
ਪਾ ਕੇ ਤਿਆਰ ਆ। ਤੇ ਇੱਧਰ ਕੀ ਕਹਿੰਦੇ ਹੁੰਦੇ ਆ, ਚਾਹ ਰਿੱਝ ਰਿੱਝ ਕਮਲੀ ਹੋਈ, ਮੁੰਡੇ ਇਹੀ ਕਹਿੰਦੇ ਹੁੰਦੇ ਆ ਨਾ, ਇਹ ਚਾਹ ਰਿੱਝ ਰਿੱਝ ਕਮਲੀ ਹੋਈ। ਵੀ ਦੇਖੋ ਉਧਰ ਜੂਨ ਜੁਲਾਈ ਅਹ, ਆਪਣਾ ਮੁੱਕ ਗਿਆ ਆ ਤੇ ਸਿਆਲ ਚੜ੍ਹਨ ਲੱਗਾ ਤੇ ਫੰਡੇ ਨੇ ਫਰਾਟਾ ਹੁਣ ਸ਼ੁਰੂ ਕੀਤਾ ਆ।
ਥੋੜਾ ਉਸ ਹਿਸਾਬ ਨਾਲ ਜੀਂਦਾ ਜਿੱਦਾਂ ਅਸੀਂ ਗਰਮੀਆਂ 'ਚ, ਉਦੋਂ ਇਹ ਠੰਡ 'ਚ ਹੁੰਦਾ।
ਹਾਂ, ਇਹ ਮੌ ਇਹ ਮੌਸਮ ਆ ਦੇਖੋ, ਉਹਦੇ ਲਾ ਲਿਆ ਨਾ ਕੋਟ, ਇਹ ਉਲਟ ਚੱਲਦਾ ਹੈ ਮੌਸਮ ਦੇ। ਤੇ ਜ- ਜੂਨ ਜੁਲਾਈ ਜਿਹਨੇ ਕੋਟੀ ਪਾਉਣੀ ਆ ਤੇ ਹੁਣ ਇਹਦਾ ਫਰਾਟਾ ਚਲਾਉਣ ਦਾ ਕੰਮ ਟਾਈਮ ਆ। ਸਵੇਰ ਦਾ ਕਰਦੀ ਅੱਜ ਲਾਉਂਦੇ ਜਾਂ ਅੱਜ ਆਪਾਂ ਖਾ ਕੇ ਜਿਮ ਹੀ ਲਾਉਣੀ ਆ, ਇਹ ਤੋਂ ਬਾਅਦ ਜਿਮ ਲਾਉਣ ਜਾਣੀ ਆ ਆਪਾਂ ਇਹ ਤੋਂ ਬਾਅਦ। ਡੋਲੇ ਨਾਲ ਡੋਲੇ ਲਾਉਣੇ ਆ ਅੱਜ। ਬ੍ਰੈਡ ਬ੍ਰੈਡ ਤੇ ਉਹ ਖਾ ਕੇ ਤੇ ਇਹ ਤੋਂ ਬਾਅਦ ਜਿਮ ਲੱਗੂਗੀ ਅੱਜ। ਉਹਨੇ ਮਿੱਠਾ ਜ਼ਿਆਦਾ ਨਾ ਪਾ ਦੀ, ਥੋੜਾ ਜਿਹਾ ਪਾ ਦੇ। ਪੱਠੇ ਲੈ ਵੱਢ ਲੱਦ ਲੈ। ਤੇ ਅੱਜ ਪ੍ਰਭਾਤ ਫੇਰੀ ਤੋਂ ਆਈ ਵੀ ਜਿਮ ਤਾਂ ਜਾ ਨਹੀਂ ਹੋਈ, ਲੇਟ ਹੋ ਗਿਆ ਨਾ, ਅੱਜ ਛੁੱਟੀ ਹੋ ਗਈ। ਤੇ ਮੈਂ ਤੁਹਾਨੂੰ ਕਹਿੰਦਾ ਛੁੱਟੀ ਨਹੀਂ ਕਰਨੀ, ਪਰ ਅੱਜ ਹੋ ਗਈ। ਆਹ ਤੇ ਜਿਮ ਤੇ ਮੋਹਰੇ ਆਪਣੇ ਮਤਲਬ ਪੱਠੇ ਆ ਇੱਥੇ, ਮਤਲਬ ਇਹ ਵੀ ਫੇਸ ਟੂ ਫੇਸ ਹੀ ਆ, ਜਿੱਦਾਂ ਕੱਲ੍ਹ ਆਪਾਂ ਵੀਡੀਓ 'ਚ ਦੱਸਦੇ ਨਾ ਤੁਹਾਨੂੰ ਘ- ਘਰ ਤੇ ਖੂਹ ਆਪਣੇ ਫੇਸ ਟੂ ਫੇਸ ਆ, ਉੱਦਾਂ ਇਹ ਵੀ ਫੇਸ ਟੂ ਫੇਸ ਹੀ ਆ। ਤੇ ਪੱਠੇ ਲੱਦ ਲੈ ਤੇ ਚਲੀਏ। ਦੋ ਤਾਂ ਪੱਠੇ ਥੋੜੇ ਆ ਓਏ, ਹੈ ਓਏ ਪੱਠੇ ਥੋੜੇ ਆ, ਵੱਢ ਲਈਏ ਹੋਰ?
ਹਾਂ। ਚੱਲ ਲੈਣ ਦੇ।
ਚਾ ਕੱਲ੍ਹ ਨੂੰ ਸਹੀ, ਕੱਲ੍ਹ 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 ਤੇ ਸਹੀ, ਕੱਲ੍ਹ ਵੱਢ ਲੈ ਨਾ, ਸਟਾਰਟ ਨਾ ਕਰੀ ਹਜੇ, ਕੱਲ੍ਹ ਨੂੰ ਵੱਢਾਂਗੇ।
ਜੀਜਾ ਆ ਗਿਆ ਜੀਜਾ। ਚੰਗਾ।
ਉਹ ਇੱਦਾਂ ਕਹਿੰਦੇ ਹੁੰਦੇ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ ਨਾ, ਗੱਲ ਉਹ ਵੀ ਸਹੀ ਆ। ਆਪਾਂ ਜਿੱਦਾਂ ਕਹਿੰਦੇ ਅੱਜ ਦਾ ਕੰਮ ਅੱਜ ਕਰੋ, ਕੱਲ੍ਹ ਦਾ ਕੱਲ੍ਹ ਤੇ ਛੱਡ ਦਿਓ।
ਅੱਜ ਅੱਜ ਕੰਮ ਕਰੋ, ਕੱਲ ਚੱਦ ਦੋ। ਕੱਲ।
ਹਾਂ, ਕਰ ਸਟਾਰਟ ਹੋਵੇ, ਦੱਬ ਚੱਕ ਲੈ ਹੋ ਪਾ ਗੇਅਰ। ਸਾਲਾ ਬੈਗ ਪਾਤਾ ਪਹਿਲਾਂ ਪਾ। ਹਾਂ, ਹੌਲੀ ਜਿਹੀ ਨਾਲ ਅਗਲਾ ਛੱਡੀ। ਦੋਸਤ ਚਲਾਉਣ ਲੱਗ ਪਿਆ ਬਾਈ, ਇੰਨਾ ਇੰਨਾ ਕੀ ਇੰਨਾ ਕੀ ਚਲਾਉਣਾ ਆਉਂਦਾ ਇਹਨੂੰ ਬਾ। ਉਹ ਜਦੋਂ ਇਹ ਸੜਕ ਤੇ ਰੋਡ ਸੜਕ ਤੇ ਚੜਾਤਾ ਉਹ ਰਾਹ ਤੇ ਬਾਹਰ ਨਾਲ ਹੀ ਇਹਨੂੰ ਭੁੱਲ ਜਾਂਦਾ ਚਲਾਉਣਾ। ਖੱਤੇ ਖੱਤੇ ਵਾਲਾ ਹੀ ਹੈ ਇਹ ਹਜੇ।